ਜਿਹੜੇ ਬਾਜ਼ਾਰਾਂ ਦੇ ਵਿੱਚ ਜਾ ਕੇ ਤੁਸੀਂ ਕੁੜਤੇ ਪਜਾਮੇ 22-2200 ਰੁਪਏ ਦੇ ਲੈਂਦੇ ਹੋ, ਸਾਡੇ ਕੋਲ 895 ਚ ਕੁੜਤਾ ਪਜਾਮਾ ਸਿਲਾਈ ਸਮੇਤ ਸ਼ੁਰੂ ਹੋ ਜਾਂਦਾ। ਰੰਗ ਜਿਹੜਾ ਮਰਜ਼ੀ ਲੈ ਜਾਓ। ਹੁਣ ਵਿਆਹਾਂ ਸ਼ਾਦੀਆਂ ਦਿਨ ਆ ਗਏ ਨੇੜੇ, ਤੁਸੀਂ ਪਾਉਣੇ ਆ ਕੋਟ ਪੈਂਟ। ਮੈਂ ਚੈਲੰਜ ਕਰਦਾ, ਬਾਜ਼ਾਰ ਦੀ ਨਿੱਕੀ ਦੁਕਾਨ ਚਲ ਜਾਓ, ਵੱਡੀ ਦੁਕਾਨ ਚਲ ਜਾਓ, ਭਾਵੇਂ ਸ਼ੋਰੂਮ ਚਲ ਜਾਓ, 2 ਪੀਸ ਕੋਟ ਪੈਂਟ ਤਰਸੇਮ ਜੱਸੜ ਵਾਲਾ ਡਿਜ਼ਾਈਨ ਬਾਜ਼ਾਰ 'ਚ ਘੱਟੋ ਘੱਟ 10,000 ਰੁਪਏ ਦਾ, ਪਰ ਸਾਡੇ ਕੋਲ ਆ ਜਾਓ, 10,000 ਵਾਲਾ 2 ਪੀਸ ਕੋਟ ਪੈਂਟ ਸਿਰਫ 2995 ਚ ਦੇ ਦਿਆਂਗੇ। 3 ਪੀਸ ਕੋਟ ਪੈਂਟ ਬਾਜ਼ਾਰ ਦਾ ਰੇਟ 15,000, ਸਾਡਾ ਰੇਟ ਸਿਰਫ 3760 ਦੇ ਵਿੱਚ। ਚੈਲੰਜ ਪਤਾ ਕੀ ਆ? 4000, 5000, 5500, ਕਿਤੇ 6-6000 ਰੁਪਏ ਸਿਲਾਈ ਚੱਲਦੀ ਆ 3 ਪੀਸ ਕੋਟ ਪੈਂਟ ਦੀ, ਪਰ ਸਾਡੇ ਕੋਲ ਸਿਰਫ 3760 ਚ ਸਿਲਾਈ ਕਰਕੇ ਲੈ ਜਾਓ।
ਦੇਖੋ ਜੀ, ਸਿੱਧੀ ਸਾਦੀ ਗੱਲ ਆ, ਪੂਰੇ ਇੰਟਰਨੈਸ਼ਨਲ ਕੁੜਤੇ ਪਜਾਮੇ ਸਾਰੀ ਵੈਰਾਈਟੀ ਦਿਖਾ ਦਿੰਨੇ ਆ। ਆ ਚੈੱਕ ਕਰ ਲਓ ਜੀ, ਦੁਬਈ ਦੀ ਮੋਹਰ ਦੇ ਨਾਲ ਆ ਗਿਆ ਕੁੜਤਾ ਪਜਾਮਾ ਅਰਬ ਦਾ। ਬਾਜ਼ਾਰਾਂ ਦੇ ਵਿੱਚ 3-3000, ਸਾਡੇ ਕੋਲ 1200 ਰੁਪਏ ਦਾ। ਚਾਹੇ ਪੇਪਰ ਕਾਟਨ ਲੈਣਾ, ਚਾਹੇ ਲੇਲਣ 'ਚ ਲੈਣਾ, ਚਾਹੇ ਮੈਟੀ 'ਚ ਲੈਣਾ, ਕਮੀ ਕਿਸੇ ਨਹੀਂ ਆ।
ਵਾਈਟ ਰੰਗ ਵੀ ਹੈਗਾ ਸਾਡੇ ਕੋਲ, ਬਲੈਕ ਵੀ ਆ। ਬਲੈਕ ਦੇ ਵਿੱਚ ਵੀ ਬਹੁਤ ਸਾਰੀਆਂ ਰੇਂਜਸ ਹੈਗੀਆਂ।
ਸ਼ਰਟਾਂ ਸਾਡੇ ਕੋਲ ਪਾਰਟੀ ਵੇਅਰ, ਲਾਈਨਿੰਗ ਵਾਲੀਆਂ, ਚੈੱਕ ਵਾਲੀਆਂ, ਪ੍ਰਿੰਟਡ ਸਾਰੀਆਂ ਸ਼ਰਟਾਂ ਹੈਗੀਆਂ। ਸਾਡੇ ਕੋਲ 350 ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ।
ਆਹ ਦੇਖੋ, ਪੈਂਟ ਸ਼ਰਟ ਦੇ ਉੱਤੇ ਤੁਸੀਂ ਬਾਸਕਟ ਪਾਉਣੀ ਹੈਗੀ, ਬਣਾ ਸਕਦੇ ਆ। ਆਹ ਵੀ ਦੇਖੋ। ਇਸ ਤੋਂ ਇਲਾਵਾ ਜਿਹੜੇ ਤੁਸੀਂ ਡਿਜ਼ਾਈਨਰ ਕੁੜਤੇ ਪਜਾਮੇ ਚਾਹੁੰਦੇ ਹੋ, ਮਤਲਬ ਜਾਗੋ ਪਾਰਟੀ ਲਈ, ਨਾਈਟ ਪਾਰਟੀ ਲਈ, ਜਾਂ ਤੁਸੀਂ ਮਹਿੰਦੀ ਲਈ ਲਾਉਣਾ ਜਾਂ ਹਲਦੀ ਲਈ ਲਾਉਣਾ ਹਨਾ, ਆਹ ਚੀਜ਼ਾਂ ਚੈੱਕ ਕਰ ਲਓ, ਥੀਮ ਬਣਾ ਬਣਾ ਕੇ ਦੇ ਦਿਆਂਗੇ।
ਤੁਹਾਡੇ ਵਿਆਹ ਸ਼ਾਦੀ ਨੂੰ ਚਾਰ ਚੰਦ ਲਾ ਦੂਗਾ Matu Shree Dastar Bagha Purana. ਇੱਥੇ ਤੁਸੀਂ ਆਪਦੀ ਪੂਰੀ ਵੈਡਿੰਗ ਥੀਮ ਬਣਾ ਸਕਦੇ ਹੋ ਆ ਕੇ। ਕੋਟ ਪੈਂਟ ਤੁਸੀਂ ਲੈਣੇ ਲੈਣੇ ਆ, ਸ਼ਰਾਰੇ ਗਰਾਰੇ ਸੂਟਾਂ ਦੇ ਵਿੱਚ ਵੀ ਬਹੁਤ ਭਾਰੀ ਸੇਲ।
ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਲਗਜ਼ਰੀ ਸਟੋਰ Matu Shree Dastar Bagha Purana, ਜਿੱਥੇ ਪੰਜਾਬ ਦੇ ਮੁੰਡਿਆਂ ਦੇ ਬਹੁਤ ਸਾਰੇ ਫਾਇਦੇ ਕਰਨੇ ਆ। ਤੁਹਾਡੀ ਲੁੱਕ ਉਹ ਬੱਬੂ ਮਾਨ ਵਰਗੀ ਬਣਾ ਦਿਆਂਗੇ, ਕਰਨ ਔਜਲਾ ਵਰਗੀ ਬਣਾ ਦਿਆਂਗੇ, ਤਰਸੇਮ ਜੱਸੜ ਬਣਾ ਦਿਆਂਗੇ, ਕੋਈ ਕਹਿੰਦਾ ਸਲਮਾਨ ਖਾਨ ਬਣਨਾ ਐਦਾਂ ਦਾ ਕੋਟ ਪੈਂਟ ਪਾ ਕੇ, ਉਹ ਵੀ ਬਣਾ ਦਿਆਂਗੇ। ਆਹ ਹੁਣ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰਾਂ ਦੇ ਵਿੱਚ ਜਾ ਕੇ ਤੁਸੀਂ ਕੁੜਤੇ ਪਜਾਮੇ 22-2200 ਰੁਪਏ ਦੇ ਲੈਂਦੇ ਹੋ, ਸਾਡੇ ਕੋਲ 895 ਚ ਕੁੜਤਾ ਪਜਾਮਾ ਸਿਲਾਈ ਸਮੇਤ ਸ਼ੁਰੂ ਹੋ ਜਾਂਦਾ। ਰੰਗ ਜਿਹੜਾ ਮਰਜ਼ੀ ਲੈ ਜਾਓ। ਹੁਣ ਵਿਆਹਾਂ ਸ਼ਾਦੀਆਂ ਦਿਨ ਆ ਗਏ ਨੇੜੇ, ਤੁਸੀਂ ਪਾਉਣੇ ਆ ਕੋਟ ਪੈਂਟ। ਮੈਂ ਚੈਲੰਜ ਕਰਦਾ, ਬਾਜ਼ਾਰ ਦੀ ਨਿੱਕੀ ਦੁਕਾਨ ਚਲ ਜਾਓ, ਵੱਡੀ ਦੁਕਾਨ ਚਲ ਜਾਓ, ਭਾਵੇਂ ਸ਼ੋਰੂਮ ਚਲ ਜਾਓ, 2 ਪੀਸ ਕੋਟ ਪੈਂਟ ਤਰਸੇਮ ਜੱਸੜ ਵਾਲਾ ਡਿਜ਼ਾਈਨ ਬਾਜ਼ਾਰ 'ਚ ਘੱਟੋ ਘੱਟ 10,000 ਰੁਪਏ ਦਾ, ਪਰ ਸਾਡੇ ਕੋਲ ਆ ਜਾਓ, 10,000 ਵਾਲਾ 2 ਪੀਸ ਕੋਟ ਪੈਂਟ ਸਿਰਫ 2995 ਚ ਦੇ ਦਿਆਂਗੇ। ਜੇ ਕੋਈ ਸ਼ੌਕੀਨ ਕਹਿੰਦਾ ਬਈ ਆਪਾਂ ਤਾਂ 3 ਪੀਸ ਕੋਟ ਪੈਂਟ ਪਾਉਣਾ, ਪਾਉਣਾ ਵੀ ਕਾਲੇ ਰੰਗ ਦਾ ਆ, ਲਾਉਣੀ ਵੀ ਟਾਈ ਆ, ਆਹ ਦੇਖੋ ਜੀ, 3 ਪੀਸ ਕੋਟ ਪੈਂਟ ਬਾਜ਼ਾਰ ਦਾ ਰੇਟ 15,000, ਸਾਡਾ ਰੇਟ ਸਿਰਫ 3760 ਦੇ ਵਿੱਚ। ਚੈਲੰਜ ਪਤਾ ਕੀ ਆ? 4000, 5000, 5500, ਕਿਤੇ 6-6000 ਰੁਪਏ ਸਿਲਾਈ ਚੱਲਦੀ ਆ 3 ਪੀਸ ਕੋਟ ਪੈਂਟ ਦੀ, ਪਰ ਸਾਡੇ ਕੋਲ ਸਿਰਫ 3760 ਚ ਸਿਲਾਈ ਕਰਕੇ ਲੈ ਜਾਓ। ਹੁਣ ਸ਼ੇਰਵਾਨੀ ਤੁਸੀਂ ਸਮਾਉਣੀ ਆ, ਇਹਦਾ ਬਾਜ਼ਾਰ 'ਚ ਕਿਰਾਇਆ 6000, 7000, 8-8000 ਰੁਪਏ ਰੈਂਟ ਆ। ਜੇ ਤੁਸੀਂ ਖਰੀਦਣ ਜਾਂਦੇ ਆ 15, 17, 18, 20 20,000 ਰੁਪਏ ਦੀ ਸ਼ੇਰਵਾਨੀ, ਪਰ ਸਾਡੇ ਕੋਲ ਆਓ ਸਿਰਫ 6500 ਰੁਪਏ ਦੀ ਸ਼ੇਰਵਾਨੀ ਸਿਲਾਈ ਕਰਕੇ, ਰੰਗ ਤੁਹਾਡੀ ਮਰਜ਼ੀ ਦਾ ਇਹ ਵੀ ਦੇ ਦਿਆਂਗੇ। ਹੁਣ ਗੱਲ ਕਰਨੀ ਕੁੜਤੇ ਪਜਾਮੇ ਦੀ। ਬਾਈ ਕੁੜਤੇ ਪਜਾਮੇ ਦਿਖਾ ਦਿਓ, ਟੌਪ ਦੇ ਕੁੜਤੇ ਪਜਾਮੇ ਹੋਣ, ਪੰਜਾਬ ਦੇ ਕੁੜਤੇ ਪਜਾਮੇ ਵੀ ਚਾਹੀਦੇ ਆ, ਦੁਬਈ ਦੇ ਵੀ ਚਾਹੀਦੇ ਆ, ਕੈਨੇਡਾ ਵਾਲੇ ਵੀ ਚਾਹੀਦੇ, ਅਮਰੀਕਾ ਵਾਲੇ ਵੀ ਚਾਹੀਦੇ ਆ। ਰੇਟ ਦੱਸੋ, ਕੁੜਤਾ ਪਜਾਮਾ ਕਿੱਥੋਂ ਸ਼ੁਰੂ ਹੋ ਜਾਂਦਾ, ਸਟਿਚਿੰਗ ਕਿੱਦਾਂ ਦੀ ਆ, ਕਿੱਥੇ ਤੱਕ ਚੱਲ ਜਾਂਦਾ?
ਦੇਖੋ ਜੀ, ਸਿੱਧੀ ਸਾਦੀ ਗੱਲ ਆ, ਪੂਰੇ ਇੰਟਰਨੈਸ਼ਨਲ ਕੁੜਤੇ ਪਜਾਮੇ ਸਾਰੀ ਵੈਰਾਈਟੀ ਦਿਖਾ ਦਿੰਨੇ ਆ। ਆਹ ਚੈੱਕ ਕਰੋ ਦੁਬਈ ਦਾ ਕੁੜਤਾ ਪਜਾਮਾ, ਦੁਬਈ ਦਾ ਕੁੜਤਾ ਪਜਾਮਾ ਜਿਹੜਾ ਮੰਗਦਾ ਉਹਨੂੰ ਦੇਈਦਾ। ਆਹ ਚੈੱਕ ਕਰ ਲਓ ਜੀ, ਦੁਬਈ ਦੀ ਮੋਹਰ ਦੇ ਨਾਲ ਆ ਗਿਆ ਕੁੜਤਾ ਪਜਾਮਾ ਅਰਬ ਦਾ। ਬਾਜ਼ਾਰਾਂ ਦੇ ਵਿੱਚ 3-3000, ਸਾਡੇ ਕੋਲ 1200 ਰੁਪਏ ਦਾ। ਆਹ ਚੱਕੋ ਕੁੜਤਾ ਪਜਾਮਾ ਰੇਮੰਡ ਦਾ, ਬਾਜ਼ਾਰਾਂ 'ਚ 3000, 3500, 4000, ਪਰ ਅਸੀਂ ਦੇਣਾ 1295 ਦਾ। ਚਾਹੇ ਪੇਪਰ ਕਾਟਨ ਲੈਣਾ, ਚਾਹੇ ਲੇਲਣ 'ਚ ਲੈਣਾ, ਚਾਹੇ ਮੈਟੀ 'ਚ ਲੈਣਾ, ਕਮੀ ਕਿਸੇ ਨਹੀਂ ਆ।
ਦੇਖੋ ਵੱਡੀ ਗੱਲ ਦੇਖੋ ਤੁਸੀਂ, ਸਾਡੇ ਕੋਲ 1, 2 ਜਾਂ 5 ਥਾਨ ਨਹੀਂ, ਆਹ ਦੇਖੋ ਵਾਈਟ ਰੰਗ ਦੇ ਵਿੱਚ ਥਾਨ ਕਿੰਨੇ ਪਏ ਆ, ਵੱਖ-ਵੱਖ ਤਰ੍ਹਾਂ ਦੀ ਕੁਆਲਿਟੀ ਪਈ ਆ। 700 ਰੁਪਏ ਤੋਂ ਇਹਦੇ ਵਿੱਚ ਕੁੜਤਾ ਪਜਾਮਾ ਸ਼ੁਰੂ, ਭਾਵੇਂ ਤੁਸੀਂ 7000 ਤੱਕ ਲੈ ਜਾਓ, ਪਰ ਫਾਇਦਾ ਕੀ ਹੈ ਤੁਹਾਡਾ? ਜਿਹੜਾ ਬਾਜ਼ਾਰ 'ਚ 5000 ਰੁਪਏ ਦਾ ਕੁੜਤਾ ਪਜਾਮਾ ਤੁਸੀਂ ਲੈਂਦੇ ਹੋ, ਸਾਡੇ ਕੋਲ 2000, 2200, 2400 ਰੁਪਏ ਦੇ ਰਹੇ ਆ।
ਚੱਕੋ ਜੀ ਭਾਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਆਹ 4 ਦਿਨਾਂ ਦੀ ਆਫਰ ਲਾ ਦਿੰਨੇ ਆ। ਆਹ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਆਹ ਚੈੱਕ ਕਰ ਲਓ, ਗੀਜ਼ਾ ਕਾਟਨ ਲਿਖਿਆ ਹੋਇਆ। 700 ਰੁਪਏ ਦਾ ਕੁੜਤਾ ਪਜਾਮਾ ਅਸੀਂ ਦੇਣਾ ਜਿਹੜਾ 12-1200 ਦਾ ਮਿਲਦਾ। ਇੱਕ ਨਾਲ ਇੱਕ ਫ੍ਰੀ ਦੇ ਦੇਣਾ ਭਾਜੀ, ਦੋ ਦੇ ਦੇਣੇ ਕੁੜਤੇ ਪਜਾਮੇ।
ਦੇਖੋ ਵਾਈਟ ਰੰਗ ਵੀ ਹੈਗਾ ਸਾਡੇ ਕੋਲ, ਬਲੈਕ ਵੀ ਆ, ਬਲੈਕ ਦੇ ਵਿੱਚ ਵੀ ਬਹੁਤ ਸਾਰੀਆਂ ਰੇਂਜਸ ਹੈਗੀਆਂ। ਇਸ ਤੋਂ ਇਲਾਵਾ ਕਲਰ ਕੁੜਤੇ ਪਜਾਮੇ, ਚਾਹੇ ਤੁਸੀਂ ਮੈਚ ਕਰਕੇ ਬਣਾਉਣੇ ਆ, ਚਾਹੇ ਤੁਸੀਂ ਆਲ ਓਵਰ ਬਣਾਉਣੇ ਆ, ਰੰਗ ਦੇਖੋ ਚੋਟੀ ਦੇ ਰੰਗ ਆ, ਚੋਟੀ ਦੇ ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲਦੇ, ਉਹ ਰੰਗ ਵੀ ਦੇ ਦਿਆਂਗੇ।
ਗੀਜ਼ਾ ਕਾਟਨ, ਪੇਪਰ ਕਾਟਨ, ਲੇਲਣ ਸਾਰਿਆਂ ਦੇ ਵਿੱਚ ਰੰਗਾਂ ਵਿੱਚ ਹੀ। ਹੁਣ ਸ਼ਰਟਾਂ ਦੀ ਗੱਲ ਕਰ ਲੈਂਦੇ ਆ। ਸ਼ਰਟਾਂ ਸਾਡੇ ਕੋਲ ਪਾਰਟੀ ਵੇਅਰ, ਲਾਈਨਿੰਗ ਵਾਲੀਆਂ, ਚੈੱਕ ਵਾਲੀਆਂ, ਪ੍ਰਿੰਟਡ ਸਾਰੀਆਂ ਸ਼ਰਟਾਂ ਹੈਗੀਆਂ। ਸਾਡੇ ਕੋਲ 350 ਤੋਂ ਸ਼ਰਟ ਸ਼ੁਰੂ ਹੋ ਜਾਂਦੀ ਆ, 2000, 2500, 1500 ਤੱਕ ਬਹੁਤ ਸ਼ਾਨਦਾਰ ਸ਼ਰਟਾਂ। ਆ ਜਾਓ ਭਾਜੀ, ਹੁਣ ਗੱਲ ਕੋਟ ਪੈਂਟ ਦੀ ਕਰ ਲੈਂਦੇ ਆ। ਰਿਕਾਰਡ ਤੋੜ ਸੇਲ ਹੈ ਜੀ, ਚੈਲੰਜ ਕਰਕੇ ਕਹਿੰਦੇ ਆ, ਦੋਹੇ ਬਾਹਾਂ ਖੜੀਆਂ ਕਰਕੇ ਕਹਿੰਦੇ ਆ, Matu Shree Dastar ਪੰਜਾਬ ਦਾ ਕੱਲਾ ਬ੍ਰਾਂਡ ਬਣ ਗਿਆ ਜਿਹੜਾ 2995 ਸਮਾਈ ਭਾਅ ਨਹੀਂ ਹੈਗਾ, 3760 ਸਿਲਾਈ ਦਾ ਭਾਅ ਹੈ ਨਹੀਂ 3 ਪੀਸ, ਪਰ ਅਸੀਂ ਕੋਟ ਪੈਂਟ ਦੇ ਰਹੇ ਆ 3760 ਤੇ 2995 ਜੀ। ਕੱਪੜੇ ਦੀ ਕੁਆਲਿਟੀ ਚੈੱਕ ਕਰਾ ਦਿੰਨੇ ਆ, ਆਹ ਚੈੱਕ ਕਰੋ, ਕੱਪੜੇ ਦੀ ਆਵਾਜ਼ ਤੋਂ ਹੀ ਪਤਾ ਲੱਗ ਜਾਂਦਾ ਕੱਪੜੇ 'ਚ ਦਮ ਹੈਗਾ ਕਿ ਨਹੀਂ ਹੈਗਾ। ਉਦੋਂ ਬਾਅਦ ਆਹ ਸਮਾਈ ਚੈੱਕ ਕਰ ਲਓ, 2 ਪੀਸ ਕੋਟ ਪੈਂਟ ਦੀ ਸਮਾਈ ਚੈੱਕ ਕਰ ਲਓ, ਤੁਸੀਂ ਫਿਨਿਸ਼ਿੰਗ ਚੈੱਕ ਕਰ ਲਓ। ਅਸੀਂ ਜਾਲੀ ਮਟੀਰੀਅਲ ਜਾਂ ਜਾਲੀ ਆਈਟਮਾਂ ਲਾ ਕੇ ਨਹੀਂ ਬਣਾਇਆ। ਪੂਰੇ ਟੌਪ ਦੇ ਕਾਰੀਗਰ, ਜੰਮੂ ਦੇ ਕਾਰੀਗਰ, ਕਸ਼ਮੀਰ ਦੇ ਕਾਰੀਗਰ, ਯੂਪੀ ਦੇ ਕਾਰੀਗਰ, ਮੁਕਤਸਰ ਦੇ ਕਾਰੀਗਰ, ਟੌਪ ਦੇ ਕਾਰੀਗਰ। ਆਹ 3 ਪੀਸ ਚੈੱਕ ਕਰ ਲਓ, ਬਾਸਕਟ ਚੈੱਕ ਕਰ ਲਓ, ਟਕਸੀਡੋ ਕੋਟ ਪੈਂਟ ਹੈ ਜੀ। ਚੈਲੰਜ ਕਰਕੇ ਕਹਿੰਦੇ ਆ, ਨਾ ਸਾਡੇ ਜੇ ਰੇਟ ਤੇ ਨਾ ਸਾਡੇ ਜੀ ਕੁਆਲਿਟੀ। ਗੱਲ ਸੁਣ ਲਓ ਇੱਕ ਹੋਰ।
ਬਾਈ ਜੀ, ਬਾਜ਼ਾਰ 'ਚ ਜਦੋਂ ਸਿਲਾਈ ਕਰਾਉਣ ਜਾਈਦੇ, ਟੇਲਰ ਕਹਿੰਦੇ 20 ਦਿਨ ਲੱਗਣੇ ਆ, 22 ਦਿਨ ਲੱਗਣੇ ਆ, 25 ਦਿਨ ਲੱਗਣੇ ਆ, ਟਾਈਮ ਬਹੁਤ ਲਾਉਂਦੇ ਆ, ਰੌਲਾ ਤੁਹਾਡਾ ਬਹੁਤ ਆ। ਸਾਨੂੰ ਇਹ ਦੱਸੋ ਕਿੰਨੇ ਦਿਨ 'ਚ ਤਿਆਰ ਕਰਕੇ ਦੇ ਦੂੰਗੇ?
ਦੇਖੋ ਭਾਜੀ, ਹਫਤੇ ਦੇ ਵਿੱਚ ਰੈਡੀ ਕਰਕੇ ਦੇ ਦਾਂਗੇ ਕੋਟ ਪੈਂਟ, ਇੱਕ ਹਫਤੇ ਵਿੱਚ। ਚੈਲੰਜ ਕਰਦੇ ਆ, ਉਹ ਵੀ ਜੇ ਤੁਸੀਂ ਹੁਣ ਆਓਗੇ, ਪਰ ਜੇ ਸੀਜ਼ਨ 'ਚ ਆਓਗੇ ਫਿਰ ਵੇਟ ਕਰਨੀ ਪੈ ਸਕਦੀ ਹੈ। ਤੁਸੀਂ ਛੇਤੀ ਛੇਤੀ ਆ ਜਾਓ ਜੇ ਕੋਟ ਪੈਂਟ ਸਵਾਉਣੇ ਆ। ਗੱਲ ਕਰਦੇ ਆ ਹੁਣ ਇਟਾਲੀਅਨ ਫੈਬਰਿਕ ਦੀ, ਗੱਲ ਕਰਦੇ ਰੇਮੰਡ ਸੀਆਰਾਮ ਦੀ। ਸਾਡੇ ਕੋਲੇ ਉਹ ਵੀ ਹੈਗੇ ਆ, ਪਰ ਇਹਨਾਂ ਦੇ ਵਿੱਚ ਕੋਈ 25 25 30 30 ਹਜ਼ਾਰ ਰੇਟ ਨਹੀਂ, 5000 7000 ਤੇ ਸਟਿਚ ਕਰਕੇ ਲੈ ਜਾਓ। ਆ ਜਾਓ, ਹੁਣ ਵੂਲ ਦੇ ਤੁਸੀਂ ਬਲੇਜ਼ਰ ਚੈੱਕ ਕਰ ਲਓ। ਦੇਖੋ DC, SHO, SSP ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਨੇ, ਉਹਨਾਂ ਵਾਸਤੇ ਬਲੇਜ਼ਰ ਲੈ ਕੇ ਆ ਗਏ ਆ, ਬਾਸਕਟਾਂ ਲੈ ਕੇ ਆ ਗਏ ਆ, ਸ਼ੇਰਵਾਨੀਆਂ ਭਾਈ ਚੈੱਕ ਕਰਾ ਦਿਓ।
ਆਹ ਦੇਖੋ ਜੀ, ਬਲੇਜ਼ਰ ਤੁਸੀਂ ਬਣਾ ਲਓ, ਕੱਪੜਾ ਬਾਹਲਾ ਹੀ ਸੁਪਰ ਹੈਗਾ, ਇਹਦੀਆਂ ਤੁਸੀਂ ਬਾਸਕਟ ਬਣਾਉਣੀਆਂ ਬਣਾ ਲਓ, ਉਹ ਵੀ ਸਾਡੇ ਕੋਲ ਬਹੁਤ ਆ। ਹੁਣ ਆਪਾਂ ਸ਼ੇਰਵਾਨੀ ਦੀ ਗੱਲ ਕਰਦੇ ਹਾਂ। ਦੇਖੋ ਤੁਸੀਂ ਕਿੰਨਾ ਸੋਹਣਾ, ਜੇ ਕੋਈ ਕਹਿੰਦਾ ਸਾਨੂੰ ਰਾਇਲ ਕਲਾਸ ਚੀਜ਼ਾਂ ਚਾਹੀਦੀਆਂ ਨਾ, ਹੈਵੀ ਰੇਂਜ ਵੀ ਚਾਹੀਦੀ ਆ, ਸਾਡੇ ਕੋਲ 6500 ਤੋਂ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਜਿੱਦਾਂ ਦੀ ਚਾਹੀਦੀ ਤੁਸੀਂ ਲੈ ਕੇ ਜਾ ਸਕਦੇ ਆ। ਆਹ ਦੇਖੋ, ਪੈਂਟ ਸ਼ਰਟ ਦੇ ਉੱਤੇ ਤੁਸੀਂ ਬਾਸਕਟ ਬਣਾਉਣੀ ਹੈਗੀ, ਬਣਾ ਸਕਦੇ ਆ। ਆਹ ਵੀ ਦੇਖੋ। ਇਸ ਤੋਂ ਇਲਾਵਾ ਜਿਹੜੇ ਤੁਸੀਂ ਡਿਜ਼ਾਈਨਰ ਕੁੜਤੇ ਪਜਾਮੇ ਚਾਹੁੰਦੇ ਹੋ, ਮਤਲਬ ਜਾਗੋ ਪਾਰਟੀ ਲਈ, ਨਾਈਟ ਪਾਰਟੀ ਲਈ, ਜਾਂ ਤੁਸੀਂ ਮਹਿੰਦੀ ਲਈ ਲਾਉਣਾ ਜਾਂ ਹਲਦੀ ਲਈ ਲਾਉਣਾ ਹਨਾ, ਆਹ ਚੀਜ਼ਾਂ ਚੈੱਕ ਕਰ ਲਓ। ਥੀਮ ਬਣਾ ਬਣਾ ਕੇ ਦੇ ਦਿਆਂਗੇ। ਕਿਸੇ ਵੇਲੇ ਹੁੰਦਾ ਨਾ ਵੀ ਜਾਗੋ ਦੇ ਉੱਤੇ ਅਸੀਂ 10 ਜਾਂ 20 ਭਾਈ ਭਰਾਵਾਂ ਨੇ ਇੱਕੋ ਜਿਹਾ ਥੀਮ ਬਣਾਉਣਾ, ਤਾਂ ਉਹ ਵੀ ਬਣਾ ਦਿਆਂਗੇ। ਦੇਖੋ, ਚਾਹੇ ਤੁਸੀਂ ਆਲ ਓਵਰ ਬਣਾ ਲਓ, ਚਾਹੇ ਤੁਸੀਂ ਯੈਲੋ ਦੇ ਨਾਲ ਬਲੈਕ ਕਰ ਲਓ, ਚਾਹੇ ਤੁਸੀਂ ਯੈਲੋ ਦੇ ਨਾਲ ਵਾਈਟ ਕਰ ਲਓ, ਇਹਦੇ ਵਿੱਚ ਹੋਰ ਬਹੁਤ ਸਾਰੀਆਂ ਆਪਸ਼ਨਾਂ ਹੈਗੀਆਂ, ਜਿੱਦਾਂ ਦੀ ਤੁਹਾਡੀ ਪਸੰਦ ਆ। ਆਹ ਦੇਖੋ, ਹਸਬੈਂਡ ਵਾਈਫ ਦੇ ਲਈ ਕਿੰਨਾ ਸੋਹਣਾ ਮੈਚਿੰਗ ਹੈਗੀ ਆ, ਇਹਦੇ ਵਿੱਚ ਵੀ ਬਣਾ ਦਿਆਂਗੇ। ਹਸਬੈਂਡ ਵਾਈਫ ਦੇ ਨਾਲ ਬੱਚਿਆਂ ਦੀ ਮੈਚਿੰਗ ਕਰਨੀ ਆ, ਉਹ ਵੀ ਕਰ ਦਿਆਂਗੇ। ਮਤਲਬ ਹਰ ਇੱਕ ਚੀਜ਼ ਤੁਹਾਨੂੰ ਇੱਥੋਂ ਮਿਲ ਜਾਣੀ ਆ।
ਦੇਖੋ ਜੀ, ਸਾਰੀ ਕੁੜਤੇ ਪਜਾਮੇ ਦੇ ਨਾਲ ਨਾਲ ਸ਼ੇਰਵਾਨੀ ਡਿਜ਼ਾਈਨਿੰਗ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰ ਲਓ, ਕੱਪੜਾ ਵੀ ਫਾਈਨ ਹੈ ਤੇ ਡਿਜ਼ਾਈਨਿੰਗ ਨਵੀਆਂ ਤੇ ਨਵੀਆਂ। ਦੇਖੋ ਜੀ, ਰਾਇਲ ਕਲਾਸ ਚੀਜ਼ ਹੈ, ਰਾਇਲ ਕਲਾਸ ਸਟੋਰ ਹੈ, ਪਰ ਫਰਕ ਇਹੀ ਹੈ ਸਾਡਾ ਰੇਟ ਮਾਰਕੀਟ ਨਾਲੋਂ ਬਹੁਤ ਘੱਟ ਆ। ਡਿਜ਼ਾਈਨਿੰਗ ਨਵੀਂ ਤੋਂ ਨਵੀਂ ਮਿਲ ਜੂਗੀ, ਫੈਬਰਿਕ ਨਵਾਂ ਤੋਂ ਨਵਾਂ ਮਿਲ ਜੂਗਾ। ਚੈੱਕ ਕਰ ਲਓ, ਤੁਸੀਂ ਇਦਾਂ ਦੀ ਥੀਮ ਬਣਾਉਣਾ ਚਾਹੁੰਦੇ ਹੋ। ਦੇਖੋ ਜੀ, ਤੁਹਾਡੇ ਵਿਆਹ ਸ਼ਾਦੀ ਨੂੰ ਚਾਰ ਚੰਦ ਲਾ ਦੂਗਾ Matu Shree Dastar Bagha Purana. ਇੱਥੇ ਤੁਸੀਂ ਆਪਦੀ ਪੂਰੀ ਵੈਡਿੰਗ ਥੀਮ ਬਣਾ ਸਕਦੇ ਹੋ ਆ ਕੇ। ਕੋਟ ਪੈਂਟ ਤੁਸੀਂ ਲੈਣੇ ਹੀ ਲੈਣੇ ਆ, ਸ਼ਰਾਰੇ ਗਰਾਰੇ ਸੂਟਾਂ ਦੇ ਵਿੱਚ ਵੀ ਬਹੁਤ ਭਾਰੀ ਸੇਲ ਹੈ ਜੀ।
ਹੁਣ ਹੋਰ ਪਾਸੇ ਜਾਣ ਦੀ ਲੋੜ ਨਹੀਂ ਜੀ, Bagha Purana Matu Shree Dastar, ਮੋਗਾ ਰੋਡ ਤੇ, ਨੰਬਰ ਸਕਰੀਨ ਤੇ ਹੈਗਾ, ਕੋਈ ਜਾਣਕਾਰੀ ਲੈਣੀ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Bagha Purana.